ਮਤਰੇਈ ਮਾਂ ਦੇ ਜ਼ੁਲਮਾਂ ਦੀ ਤਾਬ ਨਹੀਂ ਬਰਦਾਸ਼ਤ ਕਰ ਪਾਈ ਸਿਮਰਨਪ੍ਰੀਤ। 17 ਸਾਲਾ ਨੌਜਵਾਨ ਕੁੜੀ ਦੀ ਭੇਦ ਭਰੇ ਹਾਲਾਤਾਂ 'ਚ ਮੌਤ। ਪਹਿਲੀ ਮਾਂ ਦੇ ਕਾਲਜੇ ਤੇ ਲੇਟੇ ਸੱਪ। ਅਕਸਰ ਹੀ ਸਿਆਣਿਆਂ ਤੋਂ ਕਹਿੰਦੇ ਸੁਣਿਆ ਸੀ ਕਿ ਸੌਤੇਲੀ ਮਾਂ ਦੇ ਵੱਸ ਕਦੇ ਵੀ ਆਪਣੇ ਬੱਚਿਆਂ ਨੂੰ ਨਾ ਪਾਇਓ, ਤਾਂ ਕੁਝ ਅਜਿਹਾ ਵੇਖਣ ਨੂੰ ਮਿਲ ਸਕਦਾ ਹੈ ਜੋ ਹੁਣ ਵੇਖਣ ਨੂੰ ਮਿਲਿਆ ਹੈ ਜਗਰਾਉਂ ਦੇ ਵਿੱਚ, ਜਿੱਥੇ ਸਿਮਰਨਪ੍ਰੀਤ ਕੌਰ ਨਾਮ ਦੀ 17 ਸਾਲਾ ਸੋਹਣੀ ਸੁਨੱਖੀ ਨਾਬਾਲਗ ਨੌਜਵਾਨ ਕੁੜੀ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋਈ ਹੈ, ਜਿਸ ਦੇ ਪਿਓ ਨੇ ਦੂਸਰਾ ਵਿਆਹ ਕਰਵਾ ਲਿਆ ਸੀ ਤੇ ਪਹਿਲੀ ਜਿਹੜੀ ਉਸਦੀ ਮਾਂ ਸੀ ਵੀਰਪਾਲ ਕੌਰ, ਉਸ ਨੂੰ ਤਲਾਕ ਦੇ ਦਿੱਤਾ ਸੀ। ਤਾਂ ਹੁਣ ਇਹ ਖਬਰ ਸੁਣ ਕੇ ਵੀਰਪਾਲ ਕੌਰ ਦੇ ਕਿਸ ਤਰੀਕੇ ਦੇ ਨਾਲ ਰੋਂਗਟੇ ਖੜੇ ਹੋਏ ਨੇ ਤੇ ਕਿਹੜੇ ਸ਼ਬਦਾਂ ਦੇ ਵਿੱਚ ਉਹ ਆਪਣੇ ਦੁੱਖ ਨੂੰ ਬਿਆਨ ਕਰੇ, ਫਿਲਹਾਲ ਜਿਹੜੇ ਸ਼ਬਦ ਨੇ ਉਹ ਮਾਂ ਨੂੰ ਵੀ ਨਹੀਂ ਲੱਭ ਰਹੇ। ਹੰਝੂਆਂ ਦੇ ਜ਼ਰੀਏ ਆਪਣੇ ਦਰਦ ਨੂੰ ਬਿਆਨ ਕਰ ਰਹੀ ਹੈ ਤੇ ਲਾਹਨਤਾਂ ਪਾ ਰਹੀ ਹੈ ਕਿ ਉਸਦੇ ਘਰ ਵਾਲੇ ਨੇ ਆਖਰ ਦੂਸਰਾ ਵਿਆਹ ਕਰਾਇਆ ਤਾਂ ਫਿਰ ਕਿਉਂ ਕਰਾਇਆ। ਤਾਂ ਇੱਕ ਪਾਸੇ ਜਿੱਥੇ ਪੀੜਤਾ ਯਾਨੀ ਕਿ ਮਾਂ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਸੌਤੇਲੀ ਮਾਂ ਤੇ ਕਿ ਜਿਸ ਦੇ ਵੱਲੋਂ ਮਾਨਸਿਕ ਪੀੜਾ ਦਿੱਤੀ ਗਈ ਸੀ ਉਸਦੇ ਬੱਚਿਆਂ ਨੂੰ ਦੂਸਰੀ ਮਾਂ ਦੇ ਵੱਲੋਂ, ਤਾਂ ਉਸਨੇ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਪੁਲਿਸ ਕੋਲ ਕੀਤੀ ਹੈ। ਦੂਜੇ ਪਾਸੇ ਪੁਲਿਸ ਦਾ ਕਹਿਣਾ ਹੈ ਕਿ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਪੜਤਾਲ ਕੀਤੀ ਜਾਵੇਗੀ ਤੇ ਜਿਹੜਾ ਬਣਦਾ ਦੋਸ਼ੀ ਹੈ ਉਸ ਨੂੰ ਸਜ਼ਾ ਵੀ ਦਿੱਤੀ ਜਾਵੇਗੀ।
ਮੇਰੀ ਭੈਣ ਇਹਨਾਂ ਤੋਂ ਔਖੀ ਸੀਗੀ, ਇਹ ਮੈਨੂੰ ਹਨਾ ਤੰਗ ਕਰਦੇ ਸੀ ਮੇਰੀ ਭੈਣ ਨੂੰ ਤੇ ਮੈਨੂੰ ਹਨਾ। ਫਿਰ ਇਹ ਮੇਰੀ ਭੈਣ ਨੂੰ ਅਸੀਂ ਛੱਡ ਵੀ ਗਏ ਸੀਗੇ। ਮੇਰੀ ਭੈਣ ਕਹਿੰਦੀ ਇੱਥੇ ਆਉਣਾ।
ਤੇਰੀ ਭੈਣ ਨੂੰ ਤੇ ਤੈਨੂੰ ਤੰਗ ਕੌਣ ਕਰਦਾ ਸੀਗਾ?
ਮੇਰੀ ਭੂਆ ਕਰਦੇ ਹੁੰਦੀ ਸੀ ਤੇ ਆਹ ਜਿਹੜੀ ਨਵੀਂ ਵਿਆਹ ਕੇ ਆਈ ਸੀਗੀ ਇੱਕ ਉਹ ਤੇ ਮੇਰੇ ਡੈਡੀ ਵੀ ਤੰਗ ਕਰਦੇ ਤੇ ਮੇਰੇ ਡੈਡੀ ਤੰਗ ਕਰਦੇ, ਇਹਨਾਂ ਨੂੰ ਕੁੱਟਮਾਰ ਕਰਕੇ ਘਰੋਂ ਬਾਹਰ ਕੱਢ ਦਿੰਦੇ ਹੁੰਦੇ ਸੀਗੇ।
ਤੇ ਡੈਡੀ ਵੀ ਤੇਰਾ ਤੰਗ ਕਰਦੇ ਤੁਹਾਨੂੰ? ਠੀਕ।
ਘਰੋਂ ਬਾਹਰ ਕੱਢ ਕੇ ਫਿਰ ਇਹਨਾਂ ਨੂੰ ਹਨਾ ਇੱਕ ਚਾਂਸ ਦਿੱਤੇ। ਫਿਰ ਮੇਰੀ ਮੰਮੀ, ਅਸੀਂ ਆਏ ਸੀ ਇਹਨੂੰ ਛੱਡਣ, ਮੇਰੀ ਮੰਮੀ ਨੂੰ ਵੀ ਘਰੋਂ ਬਾਹਰ ਕੱਢਤਾ ਸੀ, ਸਾਨੂੰ ਵੀ ਅੱਧੀ ਰਾਤ। ਫਿਰ ਅਸੀਂ ਇਹਨੂੰ ਲੈ ਗਏ ਸੀ। ਫਿਰ ਇਹਨੇ ਹਨਾ ਫੋਨ ਲਾ ਕੇ ਕਹਿੰਦਾ ਮੇਰੀ ਭੈਣ, ਕਹਿੰਦਾ ਮੇਰੀ ਕੁੜੀ ਨੂੰ ਛੱਡ ਕੇ ਜਾਓ। ਫਿਰ ਅਸੀਂ ਵੀ ਛੱਡ ਗਏ ਸੀ। ਫਿਰ ਇਹਨਾਂ ਨੇ ਆਹ ਕਰਤਾ ਸੀਗਾ, ਫਿਰ ਛੱਡ ਤਾ।
ਕੀ ਨਾਂ ਸੀ ਤੇਰੀ ਭੈਣ ਦਾ? ਨਾਂ ਕੀ ਸੀ?
ਸਿਮਰਨਪ੍ਰੀਤ ਕੌਰ।
ਤੇ ਤੂੰ ਤੁਹਾਡਾ ਤੂੰ ਤੇਰੀ ਕੀ ਲੱਗਦੀ ਭੈਣ ਆ ਤੇਰੀ?
ਭੈਣ ਜੀ।